D I G Harcharan Singh Bhullar ਦੀ ਗ੍ਰਿਫਤਾਰੀ ਤੋਂ ਬਾਅਦ ਲਗਾਤਾਰ ਮੁਸ਼ਕਿਲਾਂ ਵੱਧਦੀਆਂ ਹੋਈਆਂ ਸਰਕਾਰ ਦੀਆਂ ਨਜ਼ਰ ਆ ਰਹੀਆਂ ਨੇ, ਜਾਂ ਸਿੱਧੇ ਤੌਰ ਤੇ ਕਹਿ ਲਈਏ ਕਿ ਜਿੰਨੇ ਅਫਸਰ ਨੇ ਉਹਨਾਂ ਦੀਆਂ ਮੁਸ਼ਕਿਲਾਂ ਹੋਰ ਵੀ ਜ਼ਿਆਦਾ ਵੱਧਦੀਆਂ ਨਜ਼ਰ ਆ ਰਹੀਆਂ ਨੇ। ਦੀਵਾਲੀ ਦਾ ਮੌਕਾ ਹੈ, ਪਰ ਇਸ ਦੀਵਾਲੀ ਦੇ ਮੌਕੇ ਤੇ ਅਫਸਰਾਂ ਨੂੰ ਇਸ ਵੇਲੇ ਭਾਜੜਾਂ ਪਈਆਂ ਹੋਈਆਂ, ਜਾਂ ਕਹਿ ਲਈਏ ਕਿ ਚਿੰਤਾ ਬਣੀ ਹੋਈ ਹੈ ਕਿ ਆਖਿਰਕਾਰ ਇਹ ਕਿਰਸ਼ਾਨੂ ਜਿਹੜਾ ਕਿ ਵਿਚੋਲੀਏ ਦੇ ਤੌਰ ਤੇ ਫੜਿਆ ਗਿਆ ਹੈ, ਉਹ ਕੌਣ ਹੈ ਤੇ ਹੋਰ ਕਿਹਦੇ ਕਿਹਦੇ ਨਾਲ ਇਹਦੇ ਸੰਪਰਕ ਨੇ ਜਾਂ ਗੂੜ੍ਹੇ ਰਿਸ਼ਤੇ ਨੇ। Point of Punjab ਦੇ ਨਾਲ ਤੁਸੀਂ ਜੁੜੇ ਹੋ। ਕਿਰਸ਼ਾਨੂ ਜਿਹੜਾ ਕਿ ਹਰਚਰਨ ਸਿੰਘ ਭੁੱਲਰ ਦੇ ਲਈ ਪੈਸੇ ਮੰਗਦਾ ਜਾਂ ਕਹਿ ਲਈਏ ਕਿ ਵਿਚੋਲੇ ਤੌਰ ਤੇ ਕੰਮ ਕਰਦਾ ਸੀ, ਉਸ ਵਿਚੋਲੀਏ ਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ। ਹਾਲਾਂਕਿ ਹਰਚਰਨ ਭੁੱਲਰ ਤੇ ਕਿਰਸ਼ਾਨੂ ਦੋਨਾਂ ਨੂੰ ਜਿਹੜਾ ਉਹ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਪਰ ਇਹ ਕਿਰਸ਼ਾਨੂ ਹੈ ਕੌਣ ਔਰ ਆਖਿਰਕਾਰ ਹਰਚਰਨ ਭੁੱਲਰ ਦੇ ਨਾਲ ਹੀ ਇਹਦਾ ਸੰਬੰਧ ਹੈ ਜਾਂ ਫਿਰ ਪੰਜਾਬ ਦੀ ਬਿਊਰੋਕ੍ਰੇਸੀ ਦੇ ਵਿੱਚ ਬਹੁਤ ਅੰਦਰ ਤੱਕ ਇਹਦੀਆਂ ਜੜ੍ਹਾਂ ਫੈਲੀਆਂ ਹੋਈਆਂ ਨੇ? ਅੱਜ ਅਸੀਂ ਤੁਹਾਨੂੰ ਕਿਰਸ਼ਾਨੂ ਬਾਰੇ ਦੱਸਾਂਗੇ ਕਿ ਕਿਰਸ਼ਾਨੂ ਹੈ ਕੌਣ ਤੇ ਆਖਰਕਾਰ ਕਿਵੇਂ ਸੱਤਾ ਦੇ ਤੇ ਪ੍ਰਸ਼ਾਸਨਿਕ ਗਲਿਆਰਿਆਂ ਦੇ ਵਿੱਚ, ਯਾਨੀ ਕਿ ਚੰਡੀਗੜ੍ਹ ਦੇ ਉਸ ਸੈਕਟਰੀਏਟ ਤੱਕ ਇਹਦੀ ਪਕੜ ਇੰਨੀ ਕੁ ਮਜ਼ਬੂਤ ਹੈ ਕਿ ਹਰ ਕੋਈ ਇਹਨੂੰ ਜਾਣਦਾ ਹੈ। ਕਿਰਸ਼ਾਨੂ ਦਰਅਸਲ ਨਾਭੇ ਦਾ ਰਹਿਣ ਵਾਲਾ ਹੈ, ਜਿਹੜਾ ਕਿ ਹਾਕੀ ਦਾ ਪਲੇਅਰ ਵੀ ਰਿਹਾ ਔਰ ਖਾਸ ਤੌਰ ਤੇ ਉਹ ਪੁਲਿਸ ਅਫਸਰ ਜਿਹੜੇ ਕਿ ਹਾਕੀ ਖੇਡ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਤੇ ਇਹਦੇ ਰਿਸ਼ਤੇ ਜਗ ਜ਼ਾਹਰ ਨੇ। ਇਸ ਤੋਂ ਇਲਾਵਾ ਕਿਰਸ਼ਾਨੂ ਜਿਹੜਾ ਉਹ ਕੁਝ ਸਮਾਂ ਇਹਨੇ ਫਾਇਰ ਬ੍ਰਿਗੇਡ ਡਿਪਾਰਟਮੈਂਟ ਦੇ ਵਿੱਚ ਮੰਡੀ ਗੋਬਿੰਦਗੜ੍ਹ ਕੰਟਰੈਕਟ ਤੇ ਕੰਮ ਵੀ ਕੀਤਾ ਔਰ ਉਸੇ ਦੌਰਾਨ ਹੀ ਮੰਡੀ ਗੋਬਿੰਦਗੜ੍ਹ ਦੇ ਜ਼ਿਆਦਾਤਰ ਸਕ੍ਰੈਪ ਕਾਰੋਬਾਰੀਆਂ, ਟਰਾਂਸਪੋਰਟ ਕਾਰੋਬਾਰੀਆਂ ਦੇ ਨਾਲ ਜਾਂ ਇੰਡਸਟਰੀ ਵਾਲਿਆਂ ਦੇ ਨਾਲ ਇਹਨੇ ਆਪਣੀ ਸਾਂਝ ਪਾਈ। ਕੱਲਾ ਸਾਂਝ ਹੀ ਨਹੀਂ ਪਾਈ, ਸਿਆਸੀ ਤੌਰ ਤੇ ਵੀ ਕਿਰਸ਼ਾਨੂ ਬਹੁਤਾ ਐਕਟਿਵ ਰਿਹਾ। ਦਰਅਸਲ ਕਿਰਸ਼ਾਨੂ ਨੂੰ ਅਕਸਰ ਨਵਜੋਤ ਸਿੰਘ ਸਿੱਧੂ ਦੇ ਨਾਲ ਵੇਖਿਆ ਜਾਂਦਾ ਰਿਹਾ, ਕਿਉਂਕਿ ਇਹ ਮੰਨਿਆ ਜਾਂਦਾ ਹੈ ਕਿ ਨਵਜੋਤ ਸਿੰਘ ਸਿੱਧੂ ਜਦੋਂ ਕੈਬਨਿਟ ਮੰਤਰੀ ਸੀਗੇ ਔਰ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ, ਤਾਂ ਕਿਰਸ਼ਾਨੂ ਉਹਨਾਂ ਦਾ I T cell the incharge ਹੁੰਦਾ ਸੀ, ਯਾਨੀ ਕਿ ਜੋ ਨਵਜੋਤ ਸਿੰਘ ਸਿੱਧੂ ਦੇ ਸੋਸ਼ਲ ਮੀਡੀਆ ਪਲੇਟਫਾਰਮ ਸਾਂਭਦਾ ਹੁੰਦਾ ਸੀ। ਔਰ ਇਸੇ ਕਰਕੇ ਨਵਜੋਤ ਸਿੰਘ ਸਿੱਧੂ ਹੀ ਨਹੀਂ ਸਗੋਂ ਪੂਰੇ ਸਿੱਧੂ ਪਰਿਵਾਰ ਦੇ ਨਾਲ ਵੀ ਕਿਰਸ਼ਾਨੂ ਦੀ ਗੂੜ੍ਹੀ ਸਾਂਝ ਹੈ। ਇਹ ਸਾਂਝ ਕੱਲਾ ਇਸੇ ਕੰਮ ਤੱਕ ਸੀ ਜਾਂ ਹੋਰ ਅੱਗੇ, ਇਹ ਤੇ ਰੱਬ ਜਾਣਦਾ, ਪਰ ਇਹ ਮੰਨਿਆ ਜਾ ਸਕਦਾ ਹੈ ਕਿ ਜਦੋਂ ਕਾਂਗਰਸ ਦੀ ਸਰਕਾਰ ਸੀ ਔਰ ਜਦੋਂ ਨਵਜੋਤ ਸਿੰਘ ਸਿੱਧੂ ਮੰਤਰੀ ਸੀਗੇ ਤਾਂ ਉਹਨਾਂ ਦੇ ਨਾਲ ਰਹਿੰਦੇ ਹੋਏ ਇਹਨੇ ਅਫਸਰਾਂ ਦੇ ਨਾਲ ਚੰਗੀ ਗਾਟੀ ਪਾਈ ਔਰ ਗਾਟੀ ਇੰਨੀ ਕੁ ਪਾਈ ਕਿ ਲੋਕਾਂ ਦੇ ਕੰਮ ਫੜਨੇ ਦਲਾਲ ਦੇ ਤੌਰ ਤੇ ਇਹਨੇ ਸ਼ੁਰੂ ਕਰ ਦਿੱਤੇ ਔਰ ਇੱਕ ਇੱਕ ਕਰਕੇ ਚਾਹੇ ਆਈਏਐਸ ਨੇ ਚਾਹੇ ਆਈਪੀਐਸ ਅਫਸਰ ਨੇ, ਉਹਨਾਂ ਦੇ ਨਾਲ ਇਹਨੇ ਆਪਣੇ ਲਿੰਕ ਬਣਾਉਣੇ ਸ਼ੁਰੂ ਕੀਤੇ। ਲਿੰਕ ਬਣਾਉਣਾ ਇਸ ਕਰਕੇ ਕਹਿ ਰਿਹਾ ਕਿ ਲਿੰਕ ਬਣਾਉਣ ਤੋਂ ਬਾਅਦ ਹੀ ਅੱਗੇ ਦਾ ਕੰਮ ਫੜਿਆ ਜਾਂਦਾ ਸੀ।
ਸੋ ਕਈ ਆਈਏਐਸ ਤੇ ਕਈ ਆਈਪੀਐਸ ਅਫਸਰਾਂ ਦੇ ਨਾਲ ਇਹਦੇ ਸੰਬੰਧ ਨੇ ਔਰ ਖਾਸ ਤੌਰ ਤੇ ਇਸ ਗ੍ਰਿਫਤਾਰੀ ਤੋਂ ਬਾਅਦ ਵਿਚਾਰੇ ਪਰੇਸ਼ਾਨ ਬਹੁਤ ਨੇ ਅਫਸਰ ਕਿ ਕਦੋਂ ਕਿਹਦਾ ਨਾਮ ਸਾਹਮਣੇ ਆ ਜਾਏ ਤੇ ਕਦੋਂ ਕਿਹਦੀ ਸ਼ਾਮਤ ਆ ਜਾਏ। ਉਹ ਇੱਕ ਗੱਲ ਵੱਖਰੀ ਹੈ ਕਿ ਹੁਣ ਤੱਕ ਪੰਜਾਬ ਸਰਕਾਰ ਚੁੱਪ ਹੈ। ਕੱਟੜ ਇਮਾਨਦਾਰਾਂ ਦੀ ਸਰਕਾਰ ਇਸ ਬੇਈਮਾਨੀ ਦੇ ਸਬੂਤਾਂ ਦੇ ਸਾਹਮਣੇ ਆਉਣ ਤੋਂ ਬਾਅਦ ਵੀ ਮੂੰਹ 'ਚ ਦਹੀਂ ਜਮਾ ਕੇ ਬੈਠੀ ਹੈ। ਖਾਸ ਤੌਰ ਤੇ ਗੱਲ-ਗੱਲ ਤੇ ਬੁੜਕ ਬੁੜਕ ਕੇ ਬਾਹਰ ਆ ਕੇ ਇੱਕ ਪ੍ਰੈਸ ਕਾਨਫਰੰਸਾਂ ਕਰਨ ਵਾਲੇ ਸਿਆਸਤਦਾਨ, ਚਾਹੇ ਉਹ ਸੂਬੇ ਦੇ ਮੁਖੀਆ ਹੀ ਕਿਉਂ ਨਾ ਹੋਣ, ਇੱਕ ਸ਼ਬਦ ਵੀ ਇਸ ਪੂਰੇ ਮਸਲੇ ਤੇ ਹੁਣ ਤੱਕ ਨਹੀਂ ਬੋਲੇ ਨੇ। ਬੋਲਣ ਵੀ ਕਿਵੇਂ, ਕਿਉਂਕਿ ਤਾਰਾਂ ਸਿੱਧੇ ਤੌਰ ਤੇ ਉੱਧਰ ਤੱਕ ਵੀ ਪਹੁੰਚ ਰਹੀਆਂ ਨੇ। ਕਿਹਾ ਜਾਂਦਾ ਕਿ ਹਰਚਰਨ ਭੁੱਲਰ ਦੀ ਨੇੜਤਾ ਮੁੱਖ ਮੰਤਰੀ ਦੇ ਇੱਕ ਬਹੁਤੇ ਕਰੀਬੀ, ਜੋ ਕਿ ਆਪਣੇ ਆਪ ਨੂੰ ਯਾਰ ਵੀ ਦੱਸਦੇ ਨੇ ਤੇ ਉਹਨਾਂ ਦੇ ਸਲਾਹਕਾਰ ਵੀ ਦੱਸਦੇ ਨੇ, ਉਹਨਾਂ ਨਾਲ ਵੀ ਹੈ, ਕਿਉਂਕਿ ਹਰਚਰਨ ਭੁੱਲਰ ਪਟਿਆਲਾ ਰੇਂਜ ਦੇ ਆਈਜੀ ਵੀ ਰਹਿ ਚੁੱਕੇ ਨੇ, ਡੀਆਈਜੀ, ਔਰ ਇਸ ਤੋਂ ਇਲਾਵਾ ਉਸ ਯਾਰ ਜਾਂ ਸਲਾਹਕਾਰ ਦੀ ਜੋ ਨਿੱਜੀ ਤੌਰ ਤੇ ਕਹਿ ਲਈਏ ਕਿ ਵਿਚਾਰ ਵਿਕਰਮ ਮਜੀਠੀਆ ਨਾਲ ਹੈ ਔਰ ਵਿਕਰਮ ਮਜੀਠੀਆ ਵਾਲਾ ਕੇਸ ਵੀ ਹਰਚਰਨ ਭੁੱਲਰ ਕੋਲ ਸੀ। ਸੋ ਤੁਸੀਂ ਆਪ ਸਮਝ ਸਕਦੇ ਹੋ ਕਿ ਗੱਲ ਕਿਹਦੀ ਹੋ ਰਹੀ ਹੈ, ਪਰ ਸਕਤੇ ਦੇ ਵਿੱਚ ਸਾਰੇ ਨੇ। ਪਰ ਗੱਲ ਚੂੰਕਿ ਅੱਜ ਸਿਰਫ ਇਹਨਾਂ ਸਾਰਿਆਂ ਦੀ ਗੱਲ ਇੱਕ ਇੱਕ ਕਰਕੇ ਰੋਜ਼ ਕਰਾਂਗੇ, ਪਰ ਅੱਜ ਸਿਰਫ ਗੱਲ ਕਿਰਸ਼ਾਨੂ ਦੀ। ਇਹ ਕਿਰਸ਼ਾਨੂ ਬੜਾ ਚਰਚਿਤ ਚਿਹਰਾ ਅੱਜਕੱਲ੍ਹ ਬਣਿਆ ਹੋਇਆ ਔਰ ਕਹਿ ਲਈਏ ਕਿ ਹਰਚਰਨ ਭੁੱਲਰ ਤੋਂ ਵੀ ਜ਼ਿਆਦਾ ਚਰਚਿਤ ਹੈ ਕਿਰਸ਼ਾਨੂ ਹੈ, ਜਿਹਦੀ ਕਈ ਆਈਏਐਸ ਆਈਪੀਐਸ ਅਫਸਰਾਂ ਦੇ ਨਾਲ ਤਸਵੀਰਾਂ ਸਾਂਝ ਆਉਣ ਵਾਲੇ ਦਿਨਾਂ 'ਚ ਪੰਜਾਬ ਦੀ ਸਿਆਸਤ ਨੂੰ ਹੋਰ ਹਿਲਾਉਂਦੀ ਹੋਈ ਨਜ਼ਰ ਆਏਗੀ।